ਮੇਨ ਹਾਈਵੇ ਤੇ ਬਾਰਿਸ਼ ਦਾ ਪਾਣੀ ਖੜਨ ਦੇ ਕਾਰਨ ਰਾਹਗੀਰਾਂ ਨੂੰ ਝੱਲਣੀ ਪਈ ਪਰੇਸ਼ਾਨੀ ਤੇ ਦੂਰ ਦੂਰ ਤੱਕ ਲੱਗੀਆਂ ਵਹੀਕਲਾਂ ਦੀਆਂ ਲੰਬੀਆਂ ਲਾਈਨਾਂ, ਰੋਡ ਹੋਇਆ ਜਾਮ। ਦੋਸਤੋ, ਤਸਵੀਰਾਂ ਮਾਨਸਾ ਦੀਆਂ ਨੇ ਤੇ ਮਾਨਸਾ ਦੇ ਵਿੱਚ ਥੋੜੀ ਜੀ ਬਾਰਿਸ਼ ਹੋਣ ਤੋਂ ਬਾਅਦ ਸਰਸਾ ਬਰਨਾਲਾ ਮੇਨ ਹਾਈਵੇ ਦੇ ਉੱਤੇ ਪਾਣੀ ਜਮ੍ਹਾਂ ਹੋ ਗਿਆ ਹੈ, ਜਿਸ ਕਾਰਨ ਰਾਹਗੀਰਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੱਸ ਦਈਏ ਕਿ ਮਾਨਸਾ ਦੇ ਓਵਰਬ੍ਰਿਜ ਦੇ ਨਜ਼ਦੀਕ ਤਿੰਨ ਕੋਨੀ ਚੌਂਕ ਦੇ ਵਿੱਚ ਥੋੜੀ ਜੀ ਬਾਰਿਸ਼ ਹੋਣ ਤੋਂ ਬਾਅਦ ਇੱਥੇ ਪਾਣੀ ਜਮ੍ਹਾਂ ਹੋ ਜਾਂਦਾ ਹੈ ਤੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ 3-4 ਦਿਨ ਲੋਕਾਂ ਨੂੰ ਪਰੇਸ਼ਾਨੀ ਝੱਲਣੀ ਪੈਂਦੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮੇਨ ਹਾਈਵੇ ਦੇ ਉੱਤੇ ਕਿਸ ਤਰ੍ਹਾਂ ਪਾਣੀ ਜਮ੍ਹਾਂ ਹੋਇਆ ਹੋਇਆ ਹੈ। ਇਹ ਪਾਣੀ ਰਾਤ ਹੋਈ ਬਾਰਿਸ਼ ਦਾ ਪਾਣੀ ਹੈ ਤੇ ਇਸ ਦੇ ਵਿੱਚ ਸੀਵਰੇਜ ਓਵਰਫਲੋ ਹੋ ਕੇ ਪਾਣੀ ਮਿਕਸ ਹੋ ਚੁੱਕਿਆ ਹੈ, ਜਿਸ ਕਾਰਨ ਇਹ ਗੰਦੇ ਪਾਣੀ ਦੇ ਵਿੱਚੋਂ ਲੋਕਾਂ ਨੂੰ ਲੰਘਣ ਦੇ ਲਈ ਮਜਬੂਰ ਹੋਣਾ ਪੈ ਰਿਹਾ ਹੈ। ਮਾਨਸਾ ਦੇ ਤਿੰਨ ਕੋਨੀ ਚੌਂਕ ਦੇ ਵਿੱਚ ਜਮ੍ਹਾਂ ਹੁੰਦੇ ਇਸ ਪਾਣੀ ਕਾਰਨ ਛੋਟੇ ਵਹੀਕਲ ਪਾਣੀ ਦੇ ਵਿੱਚ ਬੰਦ ਹੋ ਜਾਂਦੇ ਨੇ, ਜਿਸ ਕਾਰਨ ਲੋਕਾਂ ਨੂੰ ਕਾਫੀ ਪਰੇਸ਼ਾਨੀ ਝੱਲਣੀ ਪੈਂਦੀ ਹੈ। ਤੇ ਦੋਸਤੋ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਵਹੀਕਲਾਂ ਦੀਆਂ ਕਿਵੇਂ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਕਿਉਂਕਿ ਤਿੰਨ ਕੋਨੀ ਚੌਂਕ ਦੇ ਵਿੱਚ ਪਾਣੀ ਹੋਣ ਕਾਰਨ ਬਿਲਕੁਲ ਹੌਲੀ ਸਪੀਡ ਤੇ ਕਰਕੇ ਲੋਕ ਆਪਣੇ ਵਹੀਕਲ ਟਪਾਉਂਦੇ ਨੇ, ਜਿਸ ਕਾਰਨ ਰੋਡ ਦੇ ਦੋਨੇ ਪਾਸੇ ਲੰਬੀਆਂ ਵਹੀਕਲਾਂ ਦੀਆਂ ਲਾਈਨਾਂ ਲੱਗ ਜਾਂਦੀਆਂ ਨੇ ਤੇ ਰੋਡ ਜਾਮ ਹੋ ਜਾਂਦਾ ਹੈ।
ਪਰਸੋਂ ਆ ਜਾਓ ਬਸ, ਜਦੋਂ ਮੌਸਮ ਸਾਫ਼ ਹੋ ਗਿਆ। ਨਾਲੇ ਮੈਂ ਪੁੱਛ ਕੇ ਰੱਖ ਲਿਆ ਕੋਈ ਇਲਾਹਾਬਾਦ ਕੰਨੀ ਆ।